ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਨਮਾਦੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਮਾਦੇ ਦਾ ਮੇਲਾ ਦਿਖਾਵਾਂਗੇ, ਜੋ ਕਿ ਬਹੁਤ ਵੱਡਾ ਮੇਲਾ ਲੱਗਦਾ ਹੈ, ਬਹੁਤ ਭਾਰੀ ਇਹ ਮੇਲੇ ਦੇ ਵਿੱਚ ਇਕੱਠ ਹੁੰਦਾ ਹੈ। ਤੇ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਨਮਾਦੇ ਦਾ ਮੇਲਾ ਆਪਾਂ ਦਿਖਾਵਾਂਗੇ। ਵੱਡੇ ਵੱਡੇ ਝੂਲੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ ਤੇ ਪਿੱਛੇ ਸਾਰਾ ਮੇਲਾ ਲੱਗਿਆ ਵੀ ਹੋਇਆ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੋਊ। ਤੇ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰਾ ਮੇਲਾ ਤੁਹਾਨੂੰ ਦਿਖਾਉਣੇ ਆ। ਤੇ ਇੱਥੋਂ ਦੂਰੋਂ ਹੀ ਦੁਕਾਨਾਂ ਸ਼ੁਰੂ ਹੋ ਗਈਆਂ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਤਰ੍ਹਾਂ ਮੇਲੇ ਦੇ ਵਿੱਚ ਲੱਗਦੀਆਂ ਨੇ ਤੇ ਬਹੁਤ ਵੱਡਾ ਇਹ ਮੇਲਾ ਹੁੰਦਾ ਨਮਾਦੇ ਦਾ ਮੇਲਾ, ਤੇ ਵੱਡੇ ਵੱਡੇ ਝੂਲੇ ਤੇ ਚੰਡੋਲ ਇਹ ਮੇਲੇ ਦੇ ਵਿੱਚ ਲੱਗਦੇ ਨੇ। ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਸਵੇਰੀ ਮੇਲੇ ਦੇ ਵਿੱਚ ਜਿਹੜਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ, ਦੂਰੋਂ ਦੂਰੋਂ ਇਹ ਮੇਲੇ ਦੇ ਵਿੱਚ ਆ ਕੇ ਸੰਗਤਾਂ ਸ਼ਾਮਲ ਹੁੰਦੀਆਂ ਨੇ, ਮੱਥਾ ਟੇਕਣ ਵਾਸਤੇ ਸੰਗਤਾਂ ਆਉਂਦੀਆਂ ਨੇ। ਇਹ ਜਿਹੜਾ ਪਿੰਡ ਹੈ ਇਹ ਭਵਾਨੀਗੜ੍ਹ ਦੇ ਨੇੜੇ ਪੈ ਜਾਂਦਾ, ਚੰਨੋ ਦੇ ਨੇੜੇ ਪੈ ਜਾਂਦਾ ਤੇ ਚੰਨੋ ਤੋਂ ਵੱਡਾ ਰੋਡ ਉਤਰ ਕੇ ਹੀ ਇਹ ਇਹ ਪਿੰਡ ਹੈ ਤੇ ਇੱਥੇ ਸਾਰਾ ਇਹ ਮੇਲਾ ਲੱਗਦਾ। ਤੇ ਤੁਹਾਨੂੰ ਵੀਡੀਓ ਦੇ ਵਿੱਚ ਚੰਡੋਲ ਝੂਲੇ ਦਿਖਦੇ ਵੀ ਹੋਣਗੇ ਹਨਾ। ਤੇ ਬਹੁਤ ਵੱਡਾ ਇਹ ਮੇਲਾ ਹੁੰਦਾ। ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਬੱਚਿਆਂ ਦੇ ਖਿਡੌਣੇ ਵਾਲੀਆਂ, ਕੁਝ ਖਾਣ ਪੀਣ ਵਾਲੀਆਂ ਦੁਕਾਨਾਂ। ਇੱਧਰ ਜਿਵੇਂ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਨਾਲ ਨਾਲ ਲੱਗੀਆਂ ਹੋਈਆਂ ਨੇ ਤੇ ਬਹੁਤ ਭਾਰੀ ਰਸ਼ ਹੁੰਦਾ, ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ ਤੇ ਆਲੇ ਦੁਆਲੇ ਪਿੰਡਾਂ ਦੇ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਨੇ। ਤੇ ਮੇਲੇ ਦੇ ਆਲੇ ਦੁਆਲੇ ਸਾਰੀਆਂ ਪਾਰਕਿੰਗਾਂ ਬਣੀਆਂ ਹੋਈਆਂ ਨੇ, ਮੋਟਰਸਾਈਕਲ ਗੱਡੀਆਂ ਖੜਾਉਣ ਦਾ ਪ੍ਰਬੰਧ ਵੀ ਇੱਥੇ ਹੈਗਾ। ਆਹ ਸਾਈਡ ਜਿਵੇਂ ਪਾਰਕਿੰਗ ਬਣੀ ਹੋਈ ਹੈ ਤੇ ਇੱਧਰ ਜਿਵੇਂ ਆਹ ਟੈਟੂ ਵਾਲੀਆਂ ਦੁਕਾਨਾਂ ਆ ਗਈਆਂ ਹਨ, ਇੱਥੋਂ ਤੁਸੀਂ ਟੈਟੂ ਬਣਵਾ ਸਕਦੇ ਹੋ ਕੋਈ ਵੀ। ਤੇ ਆ ਜਿਵੇਂ ਛੋਟੇ ਬੱਚਿਆਂ ਦੇ ਖਿਡੌਣੇ ਆ ਗਏ ਤੇ ਨਾਲ ਕੁਝ ਹੋਰ ਜਵੈਲਰੀ ਵਾਲੀਆਂ ਦੁਕਾਨਾਂ ਹਨ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਹੁਤ ਸਾਰਾ ਸਮਾਨ ਇੱਥੋਂ ਤੁਸੀਂ ਲੈ ਸਕਦੇ ਹੋ। ਇਸੇ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਬਹੁਤ ਮਸ਼ਹੂਰ ਮੇਲਾ ਹੈ ਇਹ ਏਰੀਏ ਦਾ, ਚੰਨੋ ਤੇ ਭਵਾਨੀਗੜ੍ਹ ਏਰੀਏ ਦਾ ਬਹੁਤ ਮਸ਼ਹੂਰ ਮੇਲਾ ਇਹ। ਤੇ ਹਲੇ ਸਵੇਰ ਦਾ ਟਾਈਮ ਹੈ ਤੇ ਸਵੇਰੀ ਜਿਹੜਾ ਇਕੱਠ ਵੀ ਆਉਣਾ ਸ਼ੁਰੂ ਹੋ ਗਿਆ ਨਾ, ਗੱਡੀਆਂ ਮੋਟਰਸਾਈਕਲਾਂ ਤੇ ਸੰਗਤਾਂ ਜਿਹੜੀਆਂ ਉਹ ਪਹੁੰਚਣ ਲੱਗ ਗਈਆਂ। ਤੇ ਅੰਦਰੋਂ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜਿੱਥੇ ਮੱਥਾ ਜਿਹੜਾ ਉਹ ਟੇਕਿਆ ਜਾਂਦਾ ਤੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ, ਖਿਡੌਣੇ ਵਾਲੀਆਂ ਹੋ ਗਈਆਂ, ਜਵੈਲਰੀ ਵਾਲੀਆਂ ਹੋ ਗਈਆਂ। ਤੇ ਇੱਥੇ ਕੁਝ ਹੋਰ ਦੁਕਾਨਾਂ ਜਿਵੇਂ ਆਹ ਸਾਰੀ ਜਵੈਲਰੀ ਹੋ ਗਈ ਹੈ ਨਾ, ਕੁਝ ਹੋਰ ਸਜਾਵਟ ਵਾਲਾ ਸਾਰਾ ਸਮਾਨ। ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ।
ਤੇ ਇੱਧਰ ਜਿਵੇਂ ਵੱਡੇ ਵੱਡੇ ਝੂਲੇ ਵੀ ਜਿਹੜੇ ਉਹ ਲੱਗੇ ਹੋਏ ਨੇ, ਵੱਡੇ ਵੱਡੇ ਚੰਡੋਲ ਹਨਾ ਲੱਗੇ ਹੋਏ ਨੇ, ਇਹ ਸਾਰਾ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਇੱਧਰ ਸਾਰੇ ਚੰਡੋਲ ਝੂਲੇ ਜਿਹੜੇ ਉਹ ਚੱਲ ਰਹੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਣੇ ਆਗੇ ਆਪਾਂ ਤੁਹਾਨੂੰ ਜਾ ਕੇ। ਤੇ ਨਾਲ ਨਾਲ ਸਾਰੀਆਂ ਰੋਡ ਤੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ, ਤੇ ਕੁਲਚੇ ਹੋ ਗਏ, ਬਰਗਰ ਵਾਲੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ ਇੱਥੇ ਲੱਗੀਆਂ ਹੋਈਆਂ। ਤੇ ਤੁਸੀਂ ਰੌਣਕ ਜਿਹੜੀ ਦੇਖ ਸਕਦੇ ਹੋ, ਸਵੇਰੀ ਮੇਲੇ ਦੇ ਵਿੱਚ ਰੌਣਕ ਜਿਹੜੀ ਉਹ ਹੋਣੀ ਸ਼ੁਰੂ ਹੋ ਗਈ। ਤੇ ਆਹ ਦੋਨੋਂ ਸਾਈਡ ਦੁਕਾਨਾਂ ਨੇ, ਦੂਸਰੀ ਸਾਈਡ ਵੀ ਕੁਝ ਬੱਚਿਆਂ ਦੇ ਖਿਡੌਣੇ ਹੋ ਗਏ ਹਨਾ। ਤੇ ਇੱਧਰ ਲੱਗੇ ਹੋਏ ਨੇ ਝੂਲੇ, ਤੇ ਇੱਥੇ ਵੱਡੇ ਵੱਡੇ ਝੂਲੇ ਲੱਗੇ ਹੋਏ ਨੇ, ਦੇਖੋ ਚੰਡੋਲ ਕਿਸ਼ਤੀਆਂ ਹਨਾ ਜਿਹੜੇ ਉਹ ਚੱਲ ਰਹੇ ਨੇ। ਇਹ ਆਪਾਂ ਤੁਹਾਨੂੰ ਨੇੜੋਂ ਜਾ ਕੇ ਦਿਖਾ ਦਾਂਗੇ ਆਗੇ। ਤੇ ਆਹ ਸਾਰੇ ਬੱਚਿਆਂ ਦੇ ਖਿਡੌਣੇ ਆ ਗਏ, ਜਿਵੇਂ ਟਰੈਕਟਰ ਆ ਗਏ, ਛੋਟੇ ਛੋਟੇ ਗੱਡੀਆਂ ਆ ਗਈਆਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਆਂਗੇ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਇਹ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ ਉਹ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਇੱਥੇ ਸਾਰੀਆਂ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ, ਬਹੁਤ ਵੱਡੀਆਂ ਵੱਡੀਆਂ ਮਠਿਆਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਦੁਕਾਨਾਂ ਦੀ ਬਹੁਤ ਗਿਣਤੀ ਹੁੰਦੀ ਹੈ, ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗਦੀਆਂ ਨੇ, ਨਮਾਦੇ ਦੇ ਮੇਲੇ ਵਿੱਚ। ਆਹ ਵੀ ਸਾਰੀਆਂ ਮਠਿਆਈਆਂ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਖਿਡੌਣੇ ਵਾਲੀਆਂ ਦੁਕਾਨਾਂ, ਮਠਿਆਈ ਵਾਲੀਆਂ ਦੁਕਾਨਾਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਆਹ ਵੀ ਕੁਛ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ। ਇਸੇ ਤਰ੍ਹਾਂ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸੜਕ ਦੇ ਨਾਲ ਨਾਲ, ਦੂਰ ਦੂਰ ਤੱਕ ਦੁਕਾਨਾਂ ਹੀ ਦੇਖਣ ਨੂੰ ਮਿਲਣਗੀਆਂ। ਆਹ ਸਾਈਡ ਵੀ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਸਾਰੀਆਂ। ਤੇ ਆਹ ਸਾਈਡ ਜਿਵੇਂ ਸਾਰੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ ਹਨਾ, ਚੰਡੋਲ ਜਿਹੜੇ ਲੱਗੇ ਹੋਏ ਨੇ, ਇਹ ਆਪਾਂ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਵੀ ਕੁਛ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ। ਤੇ ਆਹ ਬੱਚਿਆਂ ਦੇ ਖਿਡੌਣੇ ਆ ਗਏ, ਆਹ ਮੂੰਹ ਤੇ ਮਾਸਕ ਆ ਗਏ ਲਾਉਣ ਵਾਲੇ। ਆਹ ਦੇਖੋ ਕਿਸ ਤਰ੍ਹਾਂ ਦੇ ਮਾਸਕ ਨੇ, ਡਰਾਵਣੇ ਮਾਸਕ ਨੇ ਇਹ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੁਕਾਨਾਂ ਦੇ ਉੱਪਰੋਂ ਜਿਹੜੀਆਂ ਉਹ ਇੱਥੇ ਮਿਲਦੀਆਂ ਨੇਗੀਆਂ। ਬਹੁਤ ਇਕੱਠ ਦੇਖ ਸਕਦੇ ਹੋ ਤੁਸੀਂ ਮੇਲੇ ਦੇ ਵਿੱਚ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਇਹ ਏਰੀਏ ਦੇ ਵਿੱਚ ਬਹੁਤ ਮਸ਼ਹੂਰ ਇਹ ਮੇਲਾ ਹੈ, ਐਵੇਂ ਹੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਹਰੇਕ ਸਾਲ ਸੰਗਤਾਂ ਪਹੁੰਚਦੀਆਂ ਨੇ, ਇਹ ਪਿੰਡਾਂ ਵਾਲੇ ਪਹੁੰਚਦੇ ਨੇਗੇ ਇਹ ਮੇਲੇ ਦੇ ਵਿੱਚ। ਤੇ ਨਾਲ ਨਾਲ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇਗੀਆਂ। ਅੱਗੇ ਚੱਲਦੇ ਹਾਂ, ਅੱਗਿਓਂ ਮੇਲਾ ਦੇਖਦੇ ਆਂਗੇ ਆਪਾਂ ਜਾ ਕੇ। ਤੇ ਇੱਧਰ ਕੁਛ ਪ੍ਰਸ਼ਾਦ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ।
ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਪ੍ਰਸ਼ਾਦ ਇੱਥੋਂ ਮਿਲਦਾ।
ਇਹ ਬਾਬੇ ਦਾ ਪ੍ਰਸ਼ਾਦ ਆ ਜੀ ਇਹ।
ਠੀਕ ਹੈ ਜੀ। ਇਹ ਕੀ ਕੀ ਹੁੰਦਾ ਪ੍ਰਸ਼ਾਦ 'ਚ ਜੀ?
ਇਹ ਖਿੱਲਾਂ ਤੇ ਪਤਾਸੇ ਲੱਡੂ ਵੀ ਚੜ੍ਹਦੇ ਨੇ ਜੀ ਇਹ ਬਾਬੇ ਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਹਾਂ, ਬਾਬੇ ਦੀ ਪੂਰੀ ਚੜ੍ਹਦੀ ਕਲਾ ਜੀ ਇੱਥੇ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਹੋਣੀ ਕਹਿੰਦੇ ਖਿੱਲਾਂ, ਪਤਾਸੇ, ਲੱਡੂ ਵੀ ਮੇਲੇ ਦੇ ਵਿੱਚ ਜਿਹੜੇ ਉਹ ਅੰਦਰ ਚੜ੍ਹਦੇ ਨੇ। ਤੇ ਇੱਥੇ ਗਰਮ ਗਰਮ ਜਲੇਬੀਆਂ ਜਿਹੜੀਆਂ ਬਣ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ, ਨਾਲ ਮਠਿਆਈ ਸਾਰੀ ਬਣੀ ਹੋਈ ਹੈਗੀ। ਇਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਬਹੁਤ ਵੱਡਾ ਇਹ ਜਿਹੜਾ ਮੇਲਾ ਹੁੰਦਾ, ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਕੁਝ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਗਰਮ ਗਰਮ ਪਕੌੜੇ ਜਿਹੜੇ ਉਹ ਬਣ ਰਹੇ ਨੇ। ਇਸੇ ਤਰ੍ਹਾਂ ਬਹੁਤ ਰੌਣਕ ਇਹ ਮੇਲੇ ਦੇ ਵਿੱਚ ਲੱਗਦੀ ਹੈ। ਇਹ ਮੇਲੇ ਦੇ ਵਿੱਚ ਇਸੇ ਤਰ੍ਹਾਂ ਭਾਰੀ ਜਿਹੜਾ ਉਹ ਇਕੱਠ ਹੁੰਦਾ। ਸਾਰੀਆਂ ਦੁਕਾਨਾਂ ਨਾਲ ਨਾਲ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਦੋਨੋਂ ਸਾਈਡ ਨੇ, ਦੂਸਰੀ ਸਾਈਡ ਵੀ ਕੁਝ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਮਠਿਆਈ ਵਾਲੀਆਂ। ਬਾਕੀ ਅੰਦਰ ਵੀ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ, ਅੰਦਰੋਂ ਦਰਸ਼ਨ ਵੀ ਜਿਹੜੇ ਆਪਾਂ ਕਰਵਾ ਕੇ ਲੈ ਕੇ ਆਵਾਂਗੇ। ਤੇ ਆਹ ਸਾਈਡ ਕੁਝ ਜਿਹੜੇ ਝੂਲੇ ਉਹ ਲੱਗੇ ਹੋਏ ਨੇਗੇ, ਸਾਰੇ ਝੂਲੇ ਆਹ ਸਾਈਡ ਨੇ, ਵੱਡੇ ਵੱਡੇ ਚੰਡੋਲ ਹਨਾ, ਤੇ ਕਿਸ਼ਤੀਆਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਤੇ ਚੰਡੋਲ ਤੇ ਕਿਸ਼ਤੀਆਂ ਉਹ ਚੱਲ ਵੀ ਰਹੀਆਂ ਨੇ ਤੇ ਬਹੁਤ ਜ਼ਿਆਦਾ ਗਿਣਤੀ ਹੈ ਇੱਥੇ ਝੂਲਿਆਂ ਦੀ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡੇ ਵੱਡੇ ਝੂਲੇ ਜਿਹੜੇ ਉਹ ਮੇਲੇ ਦੇ ਵਿੱਚ ਜਿਹੜੇ ਲੱਗੇ ਹੋਏ ਨੇ। ਤੇ ਇੱਧਰ ਜਿਵੇਂ ਕੁਛ ਆਹ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ ਹਨਾ, ਸਾਰੇ ਝੂਲੇ ਚੱਲ ਵੀ ਰਹੇ ਨੇ। ਇਸੇ ਤਰ੍ਹਾਂ ਬਹੁਤ ਸਾਰੇ ਝੂਲੇ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ, ਛੋਟਿਆਂ ਦੇ ਵੱਡਿਆਂ ਦੇ ਇੰਜੋਇਮੈਂਟ ਵਾਸਤੇ ਜਿਹੜੇ ਝੂਲੇ ਉਹ ਮੇਲੇ ਦੇ ਵਿੱਚ ਲਾਏ ਜਾਂਦੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਝ ਹੋਰ ਆਪਾਂ ਝੂਲੇ ਜਿਹੜੇ ਦੇਖਦੇ ਹਾਂ ਜਾ ਕੇ। ਆਹ ਵੀ ਛੋਟੇ ਬੱਚਿਆਂ ਵਾਲਾ ਝੂਲਾ ਆ ਗਿਆ ਤੇ ਆ ਜਵਾਕ ਇੱਕ ਬੈਠਾ ਵੀ ਹੈ। ਇਸੇ ਤਰ੍ਹਾਂ ਜਵਾਕ ਇੰਜੋਏ ਕਰਦੇ ਨੇ ਆ ਕੇ ਮੇਲੇ ਦੇ ਵਿੱਚ। ਤੇ ਇੱਧਰ ਜਿਵੇਂ ਆਹ ਟ੍ਰੇਨ ਵਾਲਾ ਝੂਲਾ ਆ ਗਿਆ। ਤੇ ਝੂਲਿਆਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, ਬਹੁਤ ਵੱਡੇ ਵੱਡੇ ਝੂਲੇ ਜਿਹੜੇ ਮੇਲੇ ਦੇ ਵਿੱਚ ਲੱਗਦੇ ਨੇ। ਤੇ ਆਹ ਸਾਈਡ ਜਿਵੇਂ ਆਹ ਕਿਸ਼ਤੀ ਹੋ ਗਈ, ਆਹ ਕਿਸ਼ਤੀ ਹੁਣ ਚਲਾਉਣਗੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਝ ਹੋਰ ਝੂਲੇ ਆਪਾਂ ਜਿਹੜੇ ਜਾ ਕੇ ਦੇਖਦੇ ਹਾਂ, ਵੱਡੇ ਵੱਡੇ ਚੰਡੋਲ, ਵੱਡੇ ਵੱਡੇ ਝੂਲੇ। ਤੇ ਸਾਹਮਣੇ ਵਾਲਾ ਚੰਡੋਲ ਚੱਲ ਵੀ ਰਿਹਾ। ਤੇ ਜਿਵੇਂ ਮੈਂ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਕਿ ਬਹੁਤ ਭਾਰੀ ਇਹ ਮੇਲੇ ਦੇ ਵਿੱਚ ਇਕੱਠ ਹੁੰਦਾ। ਤੇ ਸ਼ਾਮ ਦੇ ਟਾਈਮ ਤਾਂ ਤੁਸੀਂ ਦੇਖੋ ਵੀ ਇਹ ਤੋਂ ਵੀ ਜ਼ਿਆਦਾ ਰੌਣਕ ਹੋਊ ਇੱਥੇ, ਪੈਰ ਧਰਨ ਨੂੰ ਥਾਂ ਨਹੀਂ ਹੋਣੀ ਸ਼ਾਮ ਦੇ ਟਾਈਮ। ਤੇ ਚੰਡੋਲ ਹੋ ਗਏ ਤਿੰਨ ਚਾਰ ਤਾਂ ਇੱਥੇ ਚੰਡੋਲੇ ਲੱਗੇ ਹੋਏ ਨੇ। ਐਵੇਂ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ। ਬਹੁਤ ਵੱਡਾ ਇਹ ਮੇਲਾ। ਤੇ ਇੱਧਰ ਵੀ ਕੁਝ ਹੋਰ ਆਹ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ, ਬੱਚਿਆਂ ਦੇ ਇੰਜੋਇਮੈਂਟ ਵਾਸਤੇ ਇੱਥੇ ਝੂਲੇ ਜਿਹੜੇ ਸਾਰੇ ਉਹ ਲੱਗੇ ਹੋਏ ਨੇਗੇ। ਤੇ ਐਵੇਂ ਬਹੁਤ ਰੌਣਕ ਹੁੰਦੀ ਹੈਗੀ ਇਹ ਮੇਲੇ ਦੇ ਵਿੱਚ ਹਨਾ, ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਦੇ ਨੇਗੇ। ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ। ਤੇ ਸਾਹਮਣੇ ਚੰਡੋਲ ਵੀ ਜਿਹੜਾ ਉਹ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ।
ਤੇ ਸਾਰੇ ਇੰਜੋਏ ਕਰਦੇ ਨੇ ਮੇਲੇ ਦੇ ਵਿੱਚ ਆ ਕੇ। ਤੇ ਆਹ ਸਾਈਡ ਵਾਲੇ ਝੂਲੇ ਵੀ ਚੱਲ ਪਏ ਤੇ ਆਹ ਕਿਸ਼ਤੀ ਵੀ ਚੱਲ ਪਈ। ਕਿਸ਼ਤੀ ਦੇ ਵਿੱਚ ਬੈਠੇ ਵੀ ਨੇ ਕਾਫੀ ਸਾਰੇ ਜਾਣੇ। ਛੋਟਿਆਂ ਦੇ ਵੱਡਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਜਿਹੜੇ ਮੇਲੇ ਦੇ ਵਿੱਚ ਬਹੁਤ ਸਾਰੇ ਲੱਗਦੇ ਨੇਗੇ। ਬਹੁਤ ਵੱਡਾ ਇਹ ਮੇਲਾ ਹੈ ਇਹ ਏਰੀਆ ਦਾ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਹੈ। ਤੇ ਆਹ ਸਾਈਡ ਵੀ ਝੂਲੇ ਜਿਹੜੇ ਉਹ ਲੱਗੇ ਹੋਏ ਨੇਗੇ, ਦੇਖ ਸਕਦੇ ਹੋ ਚੰਡੋਲ ਚੱਲ ਰਿਹਾ। ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਕੁਝ ਦੇਖਦੇ ਹਾਂ। ਇੱਧਰ ਵੀ ਕੁਝ ਆਹ ਛੋਟੇ ਬੱਚਿਆਂ ਦੇ ਇੰਜੋਏ ਵਾਲੇ ਜਿਹੜੇ ਝੂਲੇ ਨੇ, ਆ ਵੀ ਇੱਥੇ ਟ੍ਰੇਨ ਜਿਵੇਂ ਆ ਗਈ ਹੈ ਨਾ। ਤੇ ਹੋਰ ਅੱਗੇ ਕੁਝ ਝੂਲੇ ਜਿਹੜੇ ਲੱਗੇ ਹੋਏ ਨੇਗੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ, ਤੇ ਛੋਟੇ ਛੋਟੇ ਬੱਚੇ ਜਿਹੜਾ ਇੰਜੋਏ ਵੀ ਉਹ ਕਰ ਰਹੇ ਨੇ। ਤੇ ਇਸੇ ਤਰ੍ਹਾਂ ਬਹੁਤ ਸਾਰੇ ਝੂਲੇ ਜਿਹੜੇ ਮੇਲੇ ਦੇ ਵਿੱਚ ਲੱਗਦੇ ਨੇ, ਤੇ ਛੋਟਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ। ਤੇ ਆਹ ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਤੁਸੀਂ, ਝੂਲੇ ਤੇ ਚੜ੍ਹੇ ਵੀ ਹੋਏ ਨੇ। ਬਹੁਤ ਵੱਡੇ ਵੱਡੇ ਝੂਲੇ ਇਹ ਮੇਲੇ ਦੇ ਵਿੱਚ ਲੱਗਦੇ ਨੇਗੇ, ਛੋਟੇ ਬੱਚਿਆਂ ਵਾਸਤੇ, ਵੱਡੇ ਬੱਚਿਆਂ ਵਾਸਤੇ। ਤੇ ਆਹ ਜਿਵੇਂ ਚੰਡੋਲ ਹੋ ਗਿਆ, ਆਪਾਂ ਚੰਡੋਲ ਤੁਹਾਨੂੰ ਦਿਖਾਇਆ ਸੀਗਾ। ਤੇ ਸਵੇਰੀ ਤੁਸੀਂ ਦੇਖੋ ਵੀ ਝੂਲਿਆਂ ਤੇ ਚੜ੍ਹਨ ਵਾਸਤੇ ਜਿਹੜੀਆਂ ਲਾਈਨਾਂ ਲੱਗਣੀਆਂ ਉਹ ਸ਼ੁਰੂ ਹੋ ਗਈਆਂ। ਸਵੇਰੀ ਪੂਰਾ ਇਕੱਠ ਹੋ ਗਿਆ ਮੇਲੇ ਦੇ ਵਿੱਚ। ਸ਼ਾਮ ਨੂੰ ਤਾਂ ਇਹ ਤੋਂ ਵੀ ਜ਼ਿਆਦਾ ਇਕੱਠ ਹੋ ਜਾਣਾ। ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਇਸੇ ਤਰ੍ਹਾਂ ਬਹੁਤ ਰੌਣਕਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਨਮਾਦਿਆਂ ਦੇ ਮੇਲੇ ਵਿੱਚ। ਆ ਵੀ ਛੋਟੇ ਬੱਚਿਆਂ ਵਾਲਾ ਝੂਲਾ, ਟ੍ਰੇਨ ਹੋ ਗਈ ਜਿਵੇਂ, ਛੋਟੇ ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਤੇ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਦੱਸਿਓ ਕਰਕੇ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਜਿਹੜੀ ਉਹ ਦੇਖ ਰਹੇ ਹੋ ਹਨਾ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ ਉਹ ਵੀ ਕਮੈਂਟ ਜ਼ਰੂਰ ਕਰਕੇ ਉਹ ਦੱਸਿਓ। ਅੱਗੇ ਚੱਲਦੇ ਆਂਗੇ, ਅੱਗੇੋਂ ਮੇਲਾ ਦੇਖਦੇ ਆਂ ਜਾ ਕੇ ਆਪਾਂ। ਤੇ ਆਹ ਸਾਈਡ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਜਿਹੜੇ ਉਹ ਝੂਲੇ ਨੇਗੇ, ਆ ਛੋਟੇ ਬੱਚੇ ਇੱਥੇ ਇੰਜੋਏ ਵੀ ਕਰ ਰਹੇ ਨੇ, ਛੋਟੇ ਛੋਟੇ ਬੱਚੇ ਝੂਲਿਆਂ ਤੇ ਬੈਠੇ ਵੀ ਨੇ। ਤੇ ਹਰੇਕ ਦੇ ਇੰਜੋਇਮੈਂਟ ਵਾਸਤੇ ਇੱਥੇ ਝੂਲੇ ਨੇਗੇ। ਆਹ ਛੋਟੇ ਛੋਟੇ ਬੱਚੇ ਦੇਖੋ ਕਿੰਨਾ ਖੁਸ਼ ਨੇ ਝੂਲਿਆਂ ਤੇ ਬਹਿ ਕੇ। ਤੇ ਇਸੇ ਤਰ੍ਹਾਂ ਬਹੁਤ ਝੂਲੇ ਜਿਹੜੇ ਲੱਗਦੇ ਨੇ। ਤੇ ਆਹ ਵਾਲੇ ਝੂਲੇ ਤੇ ਵੀ ਕੁਛ ਛੋਟੇ ਬੱਚੇ ਜਿਹੜੇ ਉਹ ਬੈਠੇ ਨੇ, ਇੰਜੋਏ ਜਿਹੜਾ ਕਰ ਰਹੇ ਨੇ।
ਤੇ ਇਸੇ ਤਰ੍ਹਾਂ ਬਹੁਤ ਸਾਰੇ ਝੂਲੇ ਜਿਹੜੇ ਇਹ ਮੇਲੇ ਦੇ ਵਿੱਚ ਲੱਗਦੇ ਨੇ। ਤੇ ਅੱਗੇ ਚੱਲਦੇ ਆਂਗੇ, ਅੱਗੇੋਂ ਆਪਾਂ ਦੇਖਦੇ ਆਂਗੇ ਜਾ ਕੇ। ਇਧਰੋਂ ਸਾਰਾ ਆਪਾਂ ਝੂਲੇ ਤੁਹਾਨੂੰ ਦਿਖਾਏ ਦਿੱਤੇ ਹਨਾ। ਤੇ ਆਹ ਬੱਚੇ ਜਿਹੜੇ ਬੈਠੇ ਵੀ ਨੇ, ਇੰਜੋਏ ਜਿਹੜਾ ਕਰ ਰਹੇ ਨੇ ਮੇਲੇ ਦੇ ਵਿੱਚ। ਤੇ ਇਹ ਤੋਂ ਬਾਅਦ ਆਪਾਂ ਅੰਦਰ ਵੀ ਜਾਵਾਂਗੇ, ਅੰਦਰੋਂ ਤੁਹਾਨੂੰ ਦਰਸ਼ਨ ਵੀ ਜਿਹੜੇ ਉਹ ਕਰਵਾ ਕੇ ਲੈ ਕੇ ਆਵਾਂਗੇ ਹਨਾ। ਤੇ ਇਧਰੋਂ ਕੁਝ ਹੋਰ ਦੁਕਾਨਾਂ ਦਿਖਾਉਣੇ ਆਗੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ, ਵੱਡੇ ਵੱਡੇ ਝੂਲੇ ਇਹ ਮੇਲੇ ਦੇ ਵਿੱਚ ਜਿਹੜੇ ਲੱਗਦੇ ਨੇ। ਆਹ ਜਿਵੇਂ ਸਾਈਡ ਸਾਰੀ ਵੀਹ ਵੀਹ ਰੁਪਏ ਵਾਲੀ ਸੇਲ ਆ ਗਈ ਹਨਾ। ਇੱਥੋਂ ਸਾਰੇ ਕੁੜੀਆਂ ਵਾਲਾ ਸਮਾਨ, ਏਅਰਿੰਗਸ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਸੀਂ ਲੈ ਸਕਦੇ ਹੋਗੇ। ਨਾਲ ਨਾਲ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਬਹੁਤ ਮਸ਼ਹੂਰ ਮੇਲਾ ਇਹ, ਬਹੁਤ ਵੱਡਾ ਮੇਲਾ ਜਿਹੜਾ ਲੱਗਦਾ ਇਹ ਏਰੀਏ ਦੇ ਵਿੱਚ। ਇਸੇ ਤਰ੍ਹਾਂ ਆ ਕੇ ਸੰਗਤਾਂ ਇਹ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇਗੀਆਂ। ਤੇ ਸਾਰੀਆਂ ਦੁਕਾਨਾਂ ਨਾਲ ਨਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ ਹੋ ਗਈਆਂ, ਜੁਐਲਰੀ ਵਾਲੀਆਂ ਦੁਕਾਨਾਂ ਹੋ ਗਈਆਂ। ਤੇ ਆਹ ਟਰੈਕਟਰ ਬਣੇ ਹੋਏ ਨੇ ਛੋਟੇ ਬੱਚਿਆਂ ਵਾਸਤੇ, ਦੇਖੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਹੈਗੀਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਮੇਲਾ ਜਿਹੜਾ ਹੋਰ ਦਿਖਾਉਂਦੇ ਆਂਗੇ ਆਪਾਂ। ਤੇ ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਇੱਥੇ ਮੇਲੇ ਦੇ ਵਿੱਚ, ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਸਵੇਰ ਦੇ ਟਾਈਮ ਹੀ ਇੱਥੇ ਸੰਗਤਾਂ ਜਿਹੜੀਆਂ ਪਹੁੰਚਣੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ, ਇਕੱਠ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤੇ ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਮਠਿਆਈ ਵਾਲੀਆਂ ਹੋ ਗਈਆਂ ਜਿਵੇਂ, ਹੋਰ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਬਾਈ ਨੇ ਦੱਸਿਆ ਸੀਗਾ ਕਿ ਲੱਡੂਆਂ ਦਾ ਪ੍ਰਸ਼ਾਦ ਅੰਦਰ ਚੜ੍ਹਦਾ, ਤੇ ਇੱਥੋਂ ਫਿਰ ਲੱਡੂ ਵੀ ਜਿਹੜਾ ਉਹ ਲੈ ਕੇ ਜਾਂਦੇ ਨੇ ਅੰਦਰ ਚੜਾਉਣ ਵਾਸਤੇ, ਡੱਬੇ ਜਿਹੜੇ ਲੈ ਕੇ ਜਾਂਦੇ ਨੇ ਅੰਦਰ ਮੱਥਾ ਟੇਕਣ ਵਾਸਤੇ। ਤੇ ਆਹ ਇੱਧਰ ਸਥਾਨ ਜਿਹੜਾ ਬਣਿਆ ਹੋਇਆ, ਆਹ ਸਥਾਨ ਤੇ ਇੱਥੇ ਜਿਹੜਾ ਉਹ ਮੱਥਾ ਟੇਕਿਆ ਜਾਂਦਾ। ਆਪਾਂ ਅੰਦਰ ਚੱਲਦੇ ਹਾਂ, ਅੰਦਰੋਂ ਤੁਹਾਨੂੰ ਦਰਸ਼ਨ ਵੀ ਜਿਹੜੇ ਕਰਵਾ ਕੇ ਲੈ ਕੇ ਆਵਾਂਗੇ। ਤੇ ਅੰਦਰ ਚੱਲਦੇ ਹਾਂ ਆਪਾਂ, ਅੰਦਰੋਂ ਤੁਹਾਨੂੰ ਹੁਣ ਦਰਸ਼ਨ ਕਰਵਾਉਂਦੇ ਹਾਂ। ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਅੰਦਰ ਸੰਗਤਾਂ ਦਾ ਹਨਾ ਦਰਸ਼ਨਾਂ ਵਾਸਤੇ। ਤੇ ਇਸੇ ਤਰ੍ਹਾਂ ਸੰਗਤਾਂ ਇੱਥੇ ਆਉਂਦੀਆਂ ਨੇਗੀਆਂ ਦਰਸ਼ਨਾਂ ਵਾਸਤੇ। ਸਵੇਰੀ ਸੰਗਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਸਥਾਨ ਤੇ ਜਿਹੜਾ ਉਹ ਇੱਥੇ ਮੱਥਾ ਉਹ ਟੇਕਿਆ ਜਾਂਦਾ। ਆਪਾਂ ਸਾਰੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਸੰਗਤਾਂ ਦਾ ਇਕੱਠ ਜਿਹੜਾ ਸਵੇਰੀ ਉਹ ਸ਼ੁਰੂ ਹੋ ਜਾਂਦਾ। ਆਹ ਜਿਹੜਾ ਇੱਧਰ ਮੇਨ ਉਹ ਸਥਾਨ ਬਣਿਆ ਹੋਇਆ, ਤੇ ਅੰਦਰ ਚੱਲਦੇ ਹਾਂ ਆਪਾਂ, ਹੁਣ ਦਰਸ਼ਨ ਕਰਦੇ ਹਾਂ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਜਿਹੜੇ ਦਰਸ਼ਨ ਉਹ ਕਰਵਾ ਕੇ ਲੈ ਕੇ ਆਉਣੇ ਆ। ਤੇ ਇਹ ਸਥਾਨ ਤੇ ਜਿਹੜਾ ਉਹ ਮੱਥਾ ਟੇਕਿਆ ਜਾਂਦਾ। ਤੇ ਆਹ ਬਾਈ ਹੋਣੀ ਇੱਥੇ ਕਮੇਟੀ 'ਚ ਨੇ, ਤੇ ਇਹਨਾਂ ਦੀ ਇੱਥੇ ਡਿਊਟੀ ਜਿਹੜੀ ਉਹ ਲੱਗੀ ਹੋਈ ਹੈ। ਤੇ ਅੰਦਰ ਚੱਲਦੇ ਹਾਂ ਆਪਾਂ, ਅੰਦਰੋਂ ਹੁਣ ਦਰਸ਼ਨ ਜਿਹੜੇ ਤੁਹਾਨੂੰ ਕਰਵਾ ਕੇ ਲੈ ਕੇ ਆਉਣੇ ਆ। ਤੇ ਇੱਥੇ ਜਿਵੇਂ ਲਿਖਿਆ ਹੋਇਆ ਮੱਥਾ ਟੇਕਣ ਲਈ ਰਸਤਾ ਇੱਧਰ ਹੈ, ਤੇ ਇੱਥੇ ਇਹਨਾਂ ਨੇ ਲਿਖ ਕੇ ਜਿਹੜਾ ਉਹ ਲਾਇਆ ਹੋਇਆ। ਤੇ ਅੰਦਰ ਚੱਲਦੇ ਹਾਂ, ਦਰਸ਼ਨ ਤੁਹਾਨੂੰ ਕਰਵਾ ਕੇ ਲੈ ਕੇ ਆਉਣੇ ਆ ਆਪਾਂ।
ਤੇ ਇੱਥੇ ਸੰਗਤਾਂ ਜਿਹੜੀਆਂ ਮੱਥਾ ਟੇਕ ਰਹੀਆਂ ਨੇ।
ਜੇਬ ਕਤਰਿਆਂ ਤੋਂ ਸਾਵਧਾਨ ਰਹੋ ਜੀ। ਖਾਸ ਕਰਕੇ ਆਪਣੇ ਪਰਸਾਂ ਅਤੇ ਗਹਿਣਿਆਂ ਦਾ ਧਿਆਨ ਰੱਖੋ ਜੀ। ਮੇਲੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸਰੋਵਰ ਵਿੱਚ ਕੰਨ ਅਤੇ ਭੁੱਲ ਨਾ ਪਾਵੋ ਜੀ, ਧੱਕਾ ਨਾ ਮਾਰੋ ਜੀ, ਧੱਕਾ ਨਾ ਮਾਰੋ ਜੀ। ਦਿਖਾਵਿਆਂ ਦੇ ਮੂੰਹ ਖੋਲ ਕੇ ਲਿਆਵੋ ਜੀ। ਸ਼ਾਂਤ ਮਨ ਆਪਣੇ ਪਰਸਾਂ ਅਤੇ ਗਹਿਣਿਆਂ ਦਾ ਧਿਆਨ ਰੱਖੋ ਜੀ। ਮੇਲੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਖੋਲ ਕੇ ਲਿਆਵੋ ਜੀ। ਸ਼ਾਂਤ ਮਨ ਨਾਲ ਮੱਥਾ ਟੇਕ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਆਪਣੇ ਬੱਚਿਆਂ ਦਾ ਖਿਆਲ ਰੱਖੋ ਜੀ। ਜੇਬ ਕਤਰਿਆਂ ਤੋਂ ਸਾਵਧਾਨ ਰਹੋ ਜੀ। ਖਾਸ ਕਰਕੇ
ਤੇ ਚੱਲਦੇ ਆ ਹੁਣ ਥੱਲੋਂ ਤੁਹਾਨੂੰ ਦਰਸ਼ਨ ਕਰਵਾਉਣੇ ਆ।
ਮੇਲੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਤੇ ਥੱਲੇ ਵੀ ਜਿਹੜਾ ਉਹ ਮੱਥਾ ਟੇਕਿਆ ਜਾਂਦਾ ਸੰਗਤਾਂ ਵੱਲੋਂ।
ਸਰੋਵਰ ਵਿੱਚ ਚੰਨ ਅਤੇ ਭੁੱਲ ਨਾ ਪਾਵੋ ਜੀ। ਆਪਣੇ ਪਰਸਾਂ ਅਤੇ ਗਹਿਣਿਆਂ ਦਾ ਧਿਆਨ ਰੱਖੋ ਜੀ। ਮੇਲੇ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।
ਤੇ ਇੱਧਰ ਮੱਥਾ ਟੇਕਣ ਵਾਸਤੇ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ।
ਸਰੋਵਰ ਵਿੱਚ ਕੰਨ ਅਤੇ ਭੁੱਲ ਧੱਕਾ ਨਾ ਮਾਰੋ ਜੀ, ਧੱਕਾ ਨਾ ਮਾਰੋ ਜੀ। ਦਿਖਾਵਿਆਂ ਦੇ ਮੂੰਹ ਖੋਲ।
ਆ ਇੱਥੇ ਸਰੋਵਰ ਬਣਿਆ ਹੋਇਆ ਤੇ ਜਵਾਕ ਸਰੋਵਰ 'ਚ ਨਹਾਉਣ ਲੱਗੇ ਹੋਏ ਨੇ ਬਹੁਤ ਸਾਰੇ। ਤੇ ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਤੇ ਆਹ ਸਾਰਾ ਸਥਾਨ ਸੀਗਾ ਅੰਦਰ ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ। ਤੇ ਹੁਣ ਚੱਲਦੇ ਹਾਂ ਇੱਥੋਂ ਆਪਾਂ ਬਾਹਰ, ਬਾਹਰੋਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਮੇਲਾ। ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਤੇ ਅੰਦਰੋਂ ਸਾਰਾ ਦਿਖਾਤਾ। ਤੇ ਇੱਧਰ ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਗਿਣਤੀ ਹੈ ਇੱਥੇ ਆ ਦੁਕਾਨਾਂ ਦੀ। ਆ ਜਿਹੜੀਆਂ ਪਾਥੀਆਂ ਹੁੰਦੀਆਂ ਨੇ, ਘਿਉਰ ਹੁੰਦੇ ਨੇ, ਤੇ ਸਾਰੇ ਘਿਉਰਾਂ ਵਾਲੀਆਂ ਦੁਕਾਨਾਂ ਨੇ, ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਬਹੁਤ ਜ਼ਿਆਦਾ ਗਿਣਤੀ ਹੈ ਇੱਥੇ, ਦੇਖੋ ਸਾਰੀਆਂ ਨਾਲ ਨਾਲ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇ। ਤੇ ਆ ਬਾਈ ਹੋਣੀ ਬੁਲਾ ਰਹੇ ਨੇ। ਹਾਂਜੀ ਹਾਂਜੀ, ਹੋਰ ਕਿੱਥੋਂ ਆਏ ਹੋ ਜੀ ਤੁਸੀਂ?
जी। यूपी से जी।
यूपी से।
हाँ जी।
हर एक साल आते हो यहाँ पर?
हाँ, हर साल।
और कौन से कौन से मेले में जाते हो?
गोगामेड़ी है राजस्थान में, बगड़ में,
अच्छा, वो बागड़, ठीक है ठीक है। पंजाब में और कौन कौन से मेले में?
पंजाब में सारे मेले करते हैं।
सारे मेले करते हो।
हाँ जी।
अब ने, नेक्स्ट मेला कहाँ है?
लास्ट घड़ियाला।
अच्छा, उधर भी जाओगे?
हाँ जी, डेरा बाबा नानक है।
ठीक है ठीक है ठीक, डेरा बाबा नानक ਖੇਮਕਰਨ, ਠੀਕ ਹੈ।
हाँ, कैंप कराना है।
ਬਾਈ ਹੋਣੀ ਕਹਿੰਦੇ ਅਸੀਂ ਸਾਰੇ ਮੇਲੇ ਲਾਉਂਦੇ ਆ, ਯੂਪੀ ਤੋਂ ਆਏ ਆ, ਤੇ ਉਹ ਬਾਈ ਵੀ ਨਾਲ ਨੇਗੇ।
हाँ,
ਤੇ ਐਵੇਂ ਸਾਰੇ ਦੂਰੋਂ ਦੂਰੋਂ ਆਉਂਦੇ ਨੇਗੇ ਮੇਲਿਆਂ ਦੇ ਉੱਪਰ। ਤੇ ਆਪ ਕਿਆ ਬੋਲਤੇ ਹੋ ਇਨਕੋ?
इसको बोलते हैं खजला जी।
ਅਜਲਾ, ਠੀਕ ਹੈ ਠੀਕ ਹੈ ਠੀਕ ਹੈ, ਅਜਲਾ।
हाँ।
ਤੇ ਇਹ ਅਜਲੇ ਬਣਾਉਂਦੇ ਨੇ ਬਾਈ ਹੋਣੀ, ਕਹਿੰਦੇ ਅਸੀਂ ਸਾਰੇ ਮੇਲੇ ਲਾਉਂਦੇ ਆ ਪੰਜਾਬ ਦੇ, ਬਾਕੀ ਹੋਰ ਵੱਡੇ ਵੱਡੇ ਮੇਲੇ। ਤੇ ਦੇਖੋ ਵੀ ਇਸ ਤਰ੍ਹਾਂ ਮੇਲਿਆਂ ਦੇ ਵਿੱਚ ਸਾਰੇ ਆਉਂਦੇ ਨੇ ਦੁਕਾਨਾਂ ਆਪਦੀਆਂ ਲੈ ਕੇ। ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਕੁਝ ਹੋਰ ਇੱਧਰ ਵੀ ਦੁਕਾਨਾਂ ਸਾਰੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਜਲੇਬੀਆਂ ਵਾਲੀਆਂ ਹੋ ਗਈਆਂ ਹਨਾ, ਕੁਝ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ, ਗਰਮ ਗਰਮ ਜਲੇਬੀਆਂ ਜਿਹੜੀਆਂ ਉਹ ਬਣੀਆਂ ਪਈਆਂ ਨੇਗੀਆਂ। ਤੇ ਇਸੇ ਤਰ੍ਹਾਂ ਬਹੁਤ ਇਹ ਵੱਡਾ ਮੇਲਾ ਜਿਹੜਾ ਲੱਗਦਾ। ਤੇ ਇੱਧਰ ਆ ਬਾਈ ਬਣਾਉਣ ਵੀ ਲੱਗਿਆ ਹੋਇਆ ਜਲੇਬੀਆਂ ਗਰਮ ਗਰਮ, ਇਹ ਆਪਾਂ ਦਿਖਾ ਵੀ ਤੁਹਾਨੂੰ ਦਿੰਦੇ ਆ। ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ ਮਠਿਆਈ ਵਾਲੀਆਂ ਹਨਾ, ਬਾਈ ਹੋਣੀ ਬਣਾਉਣ ਲੱਗੇ ਹੋਏ ਨੇ ਗਰਮ ਗਰਮ ਜਲੇਬੀਆਂ। ਤੇ ਇਸੇ ਤਰ੍ਹਾਂ ਬਹੁਤ ਵੱਡਾ ਇਹ ਮੇਲਾ ਹੁੰਦਾ ਨਮਾਦੇ ਦਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਹੋਰ ਦਿਖਾਉਣੇ ਆਗੇ ਆਪਾਂ ਜਾ ਕੇ। ਤੇ ਰੌਣਕ ਤੁਸੀਂ ਦੇਖ ਸਕਦੇ ਹੋ, ਇਕੱਠ ਹਨਾ ਮੇਲੇ ਦੇ ਵਿੱਚ ਸਵੇਰੀ ਜਿਹੜਾ ਹੋਣਾ ਉਹ ਸ਼ੁਰੂ ਹੋ ਗਿਆ। ਆਹ ਇੱਧਰ ਕੁਝ ਹੋਰ ਖਿਡੌਣੇ ਵਾਲੀਆਂ ਦੁਕਾਨਾਂ ਆ ਗਈਆਂ, ਬੱਚਿਆਂ ਦੇ ਖਿਡੌਣੇ ਇੱਥੇ ਜਿਹੜੇ ਹੈਗੇ ਨੇ।
ਤੇ ਹਲੇ ਸਵੇਰ ਦਾ ਟਾਈਮ ਹੈ, ਸ਼ਾਮ ਦੇ ਟਾਈਮ ਇੱਥੇ ਹੋਰ ਵੀ ਜਿਹੜਾ ਭਾਰੀ ਉਹ ਇਕੱਠ ਹੋਊਗਾ ਤੇ ਇਸੇ ਤਰ੍ਹਾਂ ਬਹੁਤ ਭਾਰੀ ਇੱਥੇ ਇਕੱਠ ਰਹਿਣਾ ਸ਼ਾਮ ਤੱਕ। ਤੇ ਇਧਰੋਂ ਕੁਝ ਹੋਰ ਦੁਕਾਨਾਂ ਆਪਾਂ ਜਾ ਕੇ ਦੇਖਦੇ ਹਾਂ। ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਆਹ ਕੁਛ ਪਰਸ ਹੋ ਗਏ ਹਨਾ, ਬੈਗ ਹੋ ਗਏ, ਤੇ ਨਾਲ ਨਾਲ ਜੁਐਲਰੀ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਬਹੁਤ ਸਾਰਾ ਸਮਾਨ ਆ, ਜਿਵੇਂ ਏਅਰਿੰਗਸ ਹੋ ਗਏ ਹਨਾ, ਇਸ ਤਰ੍ਹਾਂ ਇੱਥੇ ਦੁਕਾਨਾਂ ਦੇ ਉੱਪਰ ਜਿਹੜਾ ਲੱਗਿਆ ਹੋਇਆ। ਤੇ ਨਾਲ ਨਾਲ ਆਹ ਵੀਹ ਵੀਹ ਰੁਪਏ ਵਾਲੀ ਸੇਲ ਆ ਗਈ, ਕੋਈ ਵੀ ਸਮਾਨ ਤੁਸੀਂ ਵੀਹ ਵੀਹ ਰੁਪਿਆਂ ਦੇ ਵਿੱਚ ਜਿਹੜਾ ਉਹ ਇੱਥੋਂ ਲੈ ਸਕਦੇ ਹੋ। ਤੇ ਬਹੁਤ ਵੱਡਾ ਇਹ ਮੇਲਾ, ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਸਾਈਡ ਵੀ ਕੁਛ ਖਿਡੌਣੇ ਵਾਲੀਆਂ ਦੁਕਾਨਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋਗੇ। ਤੇ ਨਾਲ ਨਾਲ ਸਾਰੀਆਂ ਖਿਡੌਣੇ ਵਾਲੀਆਂ ਦੁਕਾਨਾਂ ਆ ਗਈਆਂ, ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ। ਤੇ ਆਹ ਸਾਈਡ ਵੀ ਕੁਛ ਹੋਰ ਦੁਕਾਨਾਂ ਨੇਗੀਆਂ, ਬੱਚਿਆਂ ਦੀਆਂ ਗੇਮਾਂ ਹਨਾ, ਛੋਟੇ ਬੱਚਿਆਂ ਦੀਆਂ ਗੇਮਾਂ ਹੋ ਗਈਆਂ ਖੇਡਣ ਵਾਲੀਆਂ ਜਿਵੇਂ, ਐਵੇਂ ਦੀਆਂ ਸਾਰੀਆਂ ਉਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਕੁਛ ਹੋਰ ਛੱਲੇ ਹੋ ਗਏ ਜਿਵੇਂ, ਜਵੈਲਰੀ ਵਾਲੀਆਂ ਸਾਰੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਹੈਗੀਆਂ ਨੇ। ਬਹੁਤ ਸਾਰੀ ਜਵੈਲਰੀ ਇੱਥੇ ਜਿਹੜੀ ਉਹ ਲੱਗੀ ਹੋਈ ਹੈਗੀ। ਤੇ ਅੱਗੇ ਚੱਲਦੇ ਆਂਗੇ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਮੇਲਾ। ਤੇ ਆਪਾਂ ਦੂਸਰੀ ਸਾਈਡ ਆ ਗਏ, ਝੂਲਿਆਂ ਵਾਲੀ ਸਾਈਡ। ਤੇ ਇੱਕ ਵਾਰ ਦੁਬਾਰਾ ਤੁਹਾਨੂੰ ਸਾਰੇ ਇਧਰੋਂ ਝੂਲੇ ਜਿਹੜੇ ਆਪਾਂ ਹੋਰ ਦਿਖਾਉਂਦੇ ਆ। ਤੇ ਸਾਰੇ ਝੂਲੇ ਚੱਲ ਰਹੇ ਨੇ। ਤੇ ਇੱਥੇ ਵੀ ਕੁਛ ਆਹ ਝੂਲੇ ਨੇਗੇ ਆਹ ਬੱਚਿਆਂ ਵਾਲੇ ਹਨਾ, ਆਹ ਵੀ ਝੂਲਾ ਇੱਕ ਲੱਗਿਆ ਹੋਇਆ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ। ਤੇ ਇਸੇ ਤਰ੍ਹਾਂ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਲੱਗਦੇ ਨੇ। ਤੇ ਸਾਰੇ ਪਾਸੇ ਬਹੁਤ ਰਸ਼ ਹੈ। ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇੱਧਰੋਂ ਆਹ ਝੂਲੇ ਚੱਲ ਵੀ ਪਏ ਸਾਰੇ ਹਨਾ, ਜਿਵੇਂ ਪਹਿਲਾਂ ਵੀ ਦਿਖਾਈ ਨੇ ਆਪਾਂ ਤੁਹਾਨੂੰ। ਤੇ ਸਾਰੇ ਚੰਡੋਲ ਕਿਸ਼ਤੀਆਂ ਜਿਹੜੀਆਂ ਉਹ ਚੱਲ ਰਹੇ ਨੇ। ਤੇ ਇਸੇ ਤਰ੍ਹਾਂ ਬਹੁਤ ਇਹ ਵੱਡਾ ਮੇਲਾ ਜਿਹੜਾ ਉਹ ਲੱਗਦਾ। ਇਸੇ ਤਰ੍ਹਾਂ ਬਹੁਤ ਜ਼ਿਆਦਾ ਉਹ ਰੌਣਕ ਜਿਹੜੀ ਇਹ ਮੇਲੇ ਦੇ ਵਿੱਚ ਹੁੰਦੀ ਹੈ। ਕੁਛ ਇੱਧਰ ਆਹ ਸਾਰੇ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਜਿਹੜੇ ਉਹ ਝੂਲੇ ਲੱਗੇ ਹੋਏ ਨੇਗੇ। ਤੇ ਸਾਰੇ ਝੂਲੇ ਚੱਲ ਰਹੇ ਨੇ। ਤੇ ਵੱਡੀਆਂ ਵੱਡੀਆਂ ਕਿਸ਼ਤੀਆਂ, ਵੱਡੇ ਵੱਡੇ ਚੰਡੋਲ ਹਨਾ, ਪਹਿਲਾਂ ਵੀ ਆਪਾਂ ਜਿਵੇਂ ਤੁਹਾਨੂੰ ਦਿਖਾ ਕੇ ਗਏ ਆ, ਇਸੇ ਤਰ੍ਹਾਂ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ। ਤੇ ਪੂਰਾ ਜਿਹੜਾ ਉਹ ਇਕੱਠ ਹੋ ਗਿਆ ਮੇਲੇ ਦੇ ਵਿੱਚ, ਸਾਰੇ ਝੂਲੇ ਜਿਹੜੇ ਉਹ ਚੱਲ ਰਹੇ ਨੇ। ਤੇ ਆਹ ਜਿਵੇਂ ਕਿਸ਼ਤੀ ਆ, ਬਹੁਤ ਸਾਰੇ ਜਾਣੇ ਕਿਸ਼ਤੀ ਦੇ ਵਿੱਚ ਇਹਦੇ 'ਚ ਬੈਠੇ ਵੀ ਨੇ, ਇੰਜੋਏ ਜਿਹੜਾ ਉਹ ਕਰ ਰਹੇ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਨਮਾਦੇ ਦਾ ਮੇਲਾ। ਇਸ ਵੀਡੀਓ ਨੂੰ ਅੱਜ ਦੀ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।